ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹੇ ਮੋਗੇ ਚੋਂ ਆਪਾਂ ਕਵਰ ਕਰ ਰਹੇ ਆ। ਨੇੜੇ ਭਗਤਾ ਭਾਈ ਕਾ ਸ਼ਹਿਰ ਰਹਿ ਜਾਂਦਾ ਜੀ। ਛੋਟੇ ਜਿਹੇ ਮੁੱਲ 'ਚ ਨਗ ਲੈ ਕੇ ਆਂਦਾ ਤੁਹਾਡੇ ਵਾਸਤੇ, ਦੁੱਧ ਪਿਆਉਣਾ ਇਹਨੇ ਮੱਝਾਂ ਵਰਗਾ ਤੇ ਬੱਚਾ ਬਾਹਲਾ ਟੌਪ ਦਾ ਮਗਰ। ਡਿਟੇਲ ਬਾਈ ਤੋਂ ਲੈ ਦਿੰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਸਿਕੰਦਰ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
7019725012 ਜੀ।
ਠੀਕ ਹੈ ਵੀਰੇ, ਇੱਕ ਨਗ ਹੈ ਜੀ?
ਇੱਕ ਆ ਜੀ ਅੱਜ।
ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਇਹ ਸੁਬਾਹ ਸੂਈ ਹੈ ਬਾਈ ਜੀ, ਮੰਨ ਕੇ ਚਲੋ 7-8 ਵਜੇ।
ਠੀਕ ਹੈ, ਬੱਚਾ ਕੀ ਦਿੱਤਾ ਜੀ?
ਬੱਚਾ ਬਾਈ ਲਾਲ ਡੱਬੀ ਵੱਛੀ ਆ।
ਵੱਛੀ ਬਾਹਲੀ ਚੰਗੀ ਦਿੱਤੀ ਹੈ ਨਾ, ਬਾਹਲੀ ਜਾਤ ਵਾਲੀ ਹੈ।
ਹਾਂ।
ਕੁਆਲਿਟੀ ਜੇਰ ਕੰਪਲੀਟ ਪੈ ਗਈ ਹੈ ਜੀ?
ਜੇਰ ਉਹ ਸਾਰੀ ਦੀ ਸਾਰੀ ਪਈ ਹੈ ਕੰਪਲੀਟ। ਵੀਡੀਓ ਆਪਣੀ ਜੇਰ ਪੈਂਦੀ ਦੀ ਵੀਡੀਓ ਵੀ ਹੈਗੀ ਆ।
ਪ੍ਰੋਪਰ ਪ੍ਰੂਫ ਹੈਗਾ ਜੀ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਕੱਢਿਆ ਬੌਲਾ ਜੀ?
ਬੌਲਾ ਆਪਾਂ 3 3.5 ਕਿਲੋ ਕੱਢਿਆ ਬਾਈ। ਮਾਲਕਾਂ ਨੇ ਪਹਿਲੇ ਸੂਏ ਦੱਸਿਆ ਵੀ ਸਾਡਾ 14 ਕਿਲੋ ਦੁੱਧ, 14.5 ਕਿਲੋ ਚੋਇਆ ਵਾ ਜਿਹੜਾ ਜਮਾ ਗਰੰਟੀ ਵਾਲਾ।
ਮੱਝਾਂ ਵਰਗਾ ਹੋਊ ਦੁੱਧ ਵੀ।
ਹਾਂ, ਬਾਕੀ ਸੀਲ ਠੰਡੀ ਫੁੱਲ ਆ, ਆਪਾਂ ਧਾਰਾਂ ਹੀ ਮਾਰ ਦਾਂਗੇ ਵੀਡੀਓ 'ਚ। ਤੇ ਕੋਈ ਨੀ, ਤੋਰ ਦਿਆਂਗੇ ਪਹਿਲਾਂ, ਬਾਅਦ ਚ ਮਾਰ ਦਿਆਂਗੇ।
ਪਹਿਲਾਂ ਮਾਰਨੀ ਹੈ ਕਿ ਪਹਿਲਾਂ ਤੋਰ ਦੇ ਜੀ? ਪਹਿਲਾਂ ਤੋਰ ਕੇ ਦਿਖਾ ਦੀ ਵੀਰੇ।
ਹਾਂਜੀ ਹਾਂਜੀ।
ਸਿੰਗਾ ਮਾਰਦੀ ਮੂਰਦੀ ਤਾਂ ਨਹੀਂ?
ਨਾ ਨਾ, ਜਮਾ ਹੀ ਨਹੀਂ ਜੀ।
ਠੀਕ ਹੈ ਜੀ। ਸਿੰਗ ਵੈਸੇ ਕਈ ਵੀ ਰਹਿਣਾ ਨਹੀਂ ਵੀ ਦਿਖਾਉਂਦੇਗੇ।
ਨਹੀਂ ਦਿਖਾਉਂਦੇ ਵੈਸੇ, ਉਹ ਬਣ ਵੀ ਜਾਂਦੇ ਥੋੜੇ ਥੋੜੇ ਛੋਟੇ ਵੀ ਰਹਿ ਜਾਂਦੇ, ਪਰ ਆਪਾਂ ਬਣਾਏ ਨੀ।
ਹਾਂ, ਜੇ ਬਣਾਏ ਜਾਣ ਜਮਾਂ ਫੁੱਲ ਫੁੱਲ ਹੀ ਰਹਿ ਜਾਣ ਹਨਾ।
ਹਾਂ, ਨਿੱਕੇ ਨਿੱਕੇ ਰਹਿ ਜਾਣਗੇ, ਪਰ ਆਪਾਂ ਬਣਾਏ ਨਹੀਂ। ਮੈਂ ਕਿਹਾ ਇਹ ਕਿਹੜਾ ਮਾਰਦੀ ਹੈ।
ਬੱਚੀ ਬਾਹਲੀ ਟੌਪ ਦੀ ਆਈ ਆ ਮਗਰ, ਤੜਕੇ ਸੂਈ ਸੀਗੀ, ਜੇਰ ਦੀ ਬਿਲਕੁਲ ਕੰਪਲੀਟ ਆ।
ਹਾਂ, ਬੱਚਾ ਵਾ।
ਵੀਡੀਓ ਵਗੈਰਾ ਬਾਈ ਕੋਲੋਂ ਲੈ ਲਿਓ। ਪਹਿਲੀ ਚਵਾਈ ਚ 3 3.5 ਕਿਲੋ ਬੌਲੀ ਕੱਢੀ ਆ, ਮੁੱਠੀ ਵਾਲਾ ਥਣ ਆ ਜੀ। ਕ੍ਰੋਸ ਅੰਗ ਦਾ ਬਾਬ ਰੋਕ ਲਈ ਵੀਰੇ, ਫਾਇਦਾ ਇਹ ਹੋ ਜਾਂਦਾ ਬਈ ਦੁੱਧ ਨੇ ਮੱਝਾਂ ਵਰਗਾ ਹੀ।
ਉਹ ਇੱਧਰ ਆ ਜਾ।
ਥੋੜਾ ਜਿਹਾ ਬੱਚੇ ਦਾ ਕਰਦੀ ਆ, ਉੱਪਰਾ ਜਿਹਾ ਬਣਾਉਂਦੀ ਆ। ਇੱਕ ਬਾਈ ਨੇ ਪਟਾ ਜਿਹਾ ਪਾਤਾ ਹਨਾ, ਸੰਗਲ ਪਾਇਆ ਹੋਊਗਾ ਪਹਿਲਾਂ, ਤਾਂ ਉਹਦੇ ਕਾਰਨ ਕਰੀ ਜਾਂਦੀ ਆ।
ਹਾਂ ਹਾਂ,
ਥੋੜਾ ਜਿਹਾ ਮੈਂ ਹਵਾਨਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੂੰ, ਠੰਡੀ ਸੀਲ ਦੀ ਗਾਰੰਟੀ ਆ। ਆਪਾਂ ਧਾਰਾਂ ਮਾਰ ਕੇ ਤੁਹਾਨੂੰ ਚੈੱਕ ਹੀ ਕਰਵਾ ਦੇਣੀ ਆ ਬਈ ਕੋਈ ਸੱਜਣ ਐਵੇਂ ਵਹਿਮ 'ਚ ਨਾ ਰਹਿ ਜੇ, ਕਿਉਂਕਿ ਬਈ ਕਿਸੇ ਦੀਆਂ ਬੁੜੀਆਂ ਨੇ ਚੋਣਾ ਹੁੰਦਾ, ਕਿਸੇ ਦੇ ਜਵਾਕ ਨੇ ਚੋਣਾ ਹੁੰਦਾ, ਤੇ ਐਵੇਂ ਫਿਰ ਲੱਤਾਂ ਛੜਾ ਮਾਰੀ ਗਈ, ਉਹਦਾ ਫਾਇਦਾ ਕੋਈ ਨਹੀਂ।
ਨਹੀਂ ਨਹੀਂ, ਆਹ ਤਾਂ ਹਿੱਲਣਾ ਹੀ ਨਹੀਂ ਇਹਨੇ।
ਇਹਦਾ ਧੱਕ ਕੇ ਇੱਧਰ ਕਰਨੀ ਪੈਣੀ ਆ ਮੇਰੇ ਹਿਸਾਬ ਨਾਲ ਤਾਂ, ਹਿੱਲਣ ਵਾਲੀ ਹੈ ਨਹੀਂ। ਉਹ ਤਾਂ ਉੱਪਰ ਆ ਜਾ ਮਨਾਉਂਦੀ ਸੀ ਹਨਾ ਬਾਈ ਥੋੜਾ ਜਿਹਾ।
ਹਾਂ, ਉਹ ਕਈ ਪਸ਼ੂ ਡਰ ਜਾਂਦਾ ਨਾ।
ਨਿਆਣਾ ਪਾਉਣਾ ਹੁੰਦਾ ਕਿ ਨਹੀਂ ਪਾਉਂਦੇ ਬਈ?
ਪਾਉਣਾ ਪਾਲੋ, ਨਹੀਂ ਪਾਉਣਾ ਨਾ ਪਾਓ, ਕੋਈ ਚੱਕਰ ਹੀ ਨਹੀਂ।
ਉਹ ਪਾਲੇ ਤਾਂ ਚੰਗਾ ਹੀ ਹੁੰਦਾ ਹਨਾ, ਪਰ ਕੋਈ ਐਡੇ ਮੇਰੇ ਹਿਸਾਬ ਨਾਲ ਹੈ ਨਹੀਂ ਏਡੀ ਹਨਾ ਨਿਆਣੇ ਵਾਲੀ ਲੋੜ।
ਹਾਂ, ਨਾ ਨਾ ਨੂੰ ਲੈ ਲੈ।
ਤੇ ਜੇ ਨਿਆਣਾ ਭਾਲਦੀ ਹੁੰਦੀ ਤਾਂ ਹੁਣ ਨੂੰ ਲੱਤ ਠੋਕਣੀ ਸੀਗੀ ਇਹਨੇ।
ਹਾਂ,
ਇਹਨੂੰ ਕਰਮ ਵਾਲੀ ਨੂੰ ਪਰਵਾਹ ਹੀ ਕੋਈ ਨਹੀਂ। ਬਾਕੀ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ ਹੱਥੀ ਚਵਾਈ ਵਾਲਾ, ਚੰਗਾ ਮੋਟਾ ਥਣ ਲੱਗਿਆ ਵਾ। ਮਿਲਕ ਵੇਨ ਵੀ ਚੈੱਕ ਕਰ ਲਓ, ਸਟਰੋਂਗ ਹੁੰਦੀ ਆ ਰੱਸੇ ਵਰਗੀ। ਬਾਕੀ ਸੋਹਣਾ ਸਾਈਜ਼ ਆ ਥਣਾਂ ਦਾ। ਪਹਿਲੀ ਚਵਾਈ ਚ ਬਾਈ ਦੱਸਦਾ ਕਿ ਆਪਾਂ ਬੌਲੀ ਕੱਢੀ ਆ ਲਗਭਗ 3 3.5 ਕਿਲੋ। ਹੁਣ ਕਰੋ ਜੀ ਚਵਾਈ, ਐਂਡ ਮੋਟੀ ਆ ਹਨਾ ਬਾਈ, ਪੂਰੀ ਪੂਰੀ ਟੌਪ ਦੀ ਚਵਾਈ ਆ।
ਮੈਂ ਕਹਿੰਦਾ ਪੂਰੀ ਜੀ ਲੈ।
ਲਓ ਜੀ, ਨਿਆਣਾ ਵੀ ਨਹੀਂ ਪਾਇਆ, ਕੋਈ ਨਿਆਣਾ ਨਹੀਂ ਪਾਇਆ, ਦੁਪਹਿਰ ਦਾ ਟਾਈਮ ਆ, ਕੋਈ ਆਏ ਨਹੀਂ ਬਈ ਚਵਾਈ ਦਾ ਟਾਈਮ। ਠੀਕ ਆ ਵੀਰੇ, ਡਨ।
ਜੇ ਨਿਆਣਾ ਪਾਉਣਾ ਆਪਾਂ ਨਿਆਣਾ ਪਾ ਕੇ ਵੀ ਦੇਣੇ, ਕਈ ਅਗਲਾ ਕਹਿੰਦਾ ਨਿਆਣਾ ਪਾਇਆ ਨਹੀਂ।
ਅੱਛਾ, ਵਹਿਮ ਨਾ ਰਹਿ ਜੇ ਬਈ ਪਵਾਉਂਦੀ ਨਾ ਹੋਵੇ ਹਨਾ, ਉਦਾਂ ਉਹ ਦਿੱਕਤ ਵਾਲੀ ਗੱਲ ਵੀ ਹੈ ਨਹੀਂ ਕੋਈ ਏਡੀ।
ਹਾਂ ਹਾਂ, ਨਹੀਂ ਅਗਲਾ ਕਈ। ਹਾਂ,
ਆਪਾਂ ਨਿਆਣਾ ਪਾ ਕੇ ਵੀ ਦਿਖਾ ਦਿੰਨੇ। ਲਓ ਜੀ,
ਮਾਲਕ।
ਲਓ ਜੀ, ਨਿਆਣਾ ਪਾ ਕੇ ਵੀ ਦੇਖ ਸਕਦੇ, ਕੋਈ ਐਡੀ ਹੈ ਨਹੀਂ ਵਹਿਮ ਵਿਚਾਰ ਹੈ ਨਹੀਂ ਕਰਮ ਵਾਲੀ ਨੂੰ, ਹਨਾ?
ਨਾ ਨਾ ਨਾ, ਕੋਈ ਚੱਕਰ ਨਹੀਂ, ਲਓ।
ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਲੈ
ਲਓ, ਬਾਕੀ ਚਵਾਈ ਦੀ ਬਹੁਤ ਮੋਟੀ ਆ। ਤੇ ਬਾਈ ਜਾਇਜ਼ ਕਰਨੀ ਡਿਮਾਂਡ ਜਿਹੜੇ ਲੈਣੇ ਆ।
ਲੈ, ਸੀਲ ਠੰਡੀ ਫੁੱਲ ਹੈ।
ਉਹ ਠੀਕ ਆ, ਉਹ ਲੇਵੇ ਵਾਲੀ ਆ।
ਬਾਕੀ ਲੇਵੇ ਵਾਲੀ ਬੈਠ। ਬਾਕੀ ਨਿਆਣੇ ਤੇ ਭਾਵੇਂ ਪਾਓ ਜਾਂ ਨਾ ਪਾਓ, ਆਪਾਂ ਤਾਂ ਵੈਸੇ ਕਈ ਵਾਰ ਅਗਲਾ ਕਹਿੰਦਾ ਖੜੀ ਪਾਉਂਦੇ ਨਹੀਂ ਹੋਣੀ।
ਉਹ ਵੱਖਰੀ ਜੀ, ਚਲੋ ਜੇ ਕਿਸੇ ਨੂੰ ਵਹਿਮ ਆ ਤਾਂ ਪਾ ਵੀ ਲਵੇ, ਤੇ ਪਰ ਵੱਛੀ ਬਹੁਤ ਟੌਪ ਦੀ ਆਈ ਆ, ਹਨਾ?
ਹਾਂਜੀ ਹਾਂਜੀ। ਬੱਚੀ ਲਾਲ ਡੱਬੇ ਰੰਗ ਦੀ ਜੀ, ਵੇਖੋ।
ਸਹੀ, ਆਇਰ ਸ਼ਹਿਰ ਚ ਪੈਂਦੀ ਹੈ।
ਹਾਂਜੀ ਹਾਂਜੀ
ਬੱਚਾ ਸਾਰਾ ਹੀ ਟੀਕੇ ਤੇ ਗਿਆ, ਜਿਹੜੇ ਹਿਸਾਬ ਨਾਲ ਆਪ ਕ੍ਰੋਸ ਆ ਨਾ, ਬੱਚਾ ਸਾਰਾ ਟੀਕੇ ਦਾ।
ਹਾਂਜੀ ਹਾਂਜੀ।
ਜਾਇਜ਼ ਡਿਮਾਂਡ ਲੈਣੇ ਆ ਜਿਹੜੇ ਉਹੀ।
ਇਹਦਾ 37,500 ਰੁਪਈਆ ਜੀ, ਜਮਾ ਜਾਇਜ਼ ਮੁੱਲ।
ਬੱਚਿਆਂ ਵਾਲੇ ਮੁੱਲ 'ਚ ਤੋਕੜ ਮਿਲਦੀ ਹੈ 30 32 ਹਜ਼ਾਰ ਦੀ।
ਬਸ ਬੱਚਿਆਂ ਵਾਲੇ ਮੁੱਲ ਹੀ। ਬਸ ਦੁੱਧ ਪੀਣ ਨੂੰ ਅਗਲਾ ਜਾਣੀ ਕਿ 15 ਕਿਲੋ ਦੁੱਧ ਦਾ ਗਾਰੰਟੀ ਵਾਲਾ ਖੁੱਲਾ ਦੇਊਗੀ ਵੱਧ ਦੁੱਧ। ਹਾਂਜੀ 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 ਹਾਂਜੀ।
10 ਕਿਲੋ ਵਾਲੀ ਤੋਕੜ ਲੈਣ ਜਾ ਕੇ 32 33 ਹਜ਼ਾਰ ਰੁਪਇਆ ਅਗਲਾ ਮੰਗਦਾ।
ਬਾਕੀ ਬੱਚਾ ਵੇਖੋ ਜੀ ਮਗਰ ਕਿੰਨੇ ਇੰਨੇ ਰੁਪਈਆਂ ਦਾ ਬੱਚਾ ਹੀ ਬਣ ਜਾਂਦਾ, ਗੁਲਾਬੀ ਨਾਸਾਂ ਕਿੱਡੀ।
ਬੱਚਾ ਸਹੀ ਗੱਲ ਹੈ, ਇੰਨੇ ਰੁਪਈਆਂ ਦਾ ਤਾਂ ਸਾਲ ਨੂੰ ਬੱਚਾ ਹੀ ਵੇਚ ਦਿਓ ਭਲਾ।
ਹਾਂਜੀ ਹਾਂਜੀ। ਲੈ।
ਚੰਗੀ ਚੀਜ਼ ਆ। 37,500 ਰੁਪਿਆ ਬਾਈ ਕਹਿੰਦਾ ਡਿਮਾਂਡ ਆ, ਵਿੱਚੋਂ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ। ਧੰਨਵਾਦ।